ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਸਾਡੇ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ ਤਤ ਬੇਤੇ ਮਹਾਂਪੁਰਸ਼ ਆਪ ਜੀ ਦੀ ਜੋ ਘਾਲਣਾ ਸੀ, ਘਾਲ ਕਮਾਈ ਸੀ, ਉਹਦੇ ਉੱਪਰ ਵਿਚਾਰ ਕਰਾਂਗੇ ਆਪਾਂ। ਜੋ ਅੱਖੀ ਡਿੱਠਾ ਹੈ ਉਹ ਗੱਲ ਕਰਾਂਗੇ। ਕੁਝ ਸਮਾਂ ਦਾਸ ਨੂੰ ਮਹਾਂਪੁਰਸ਼ਾਂ ਦੇ ਨਾਲ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਮਹਾਂਪੁਰਸ਼ਾਂ ਨੇ ਦਿਨ ਦੇ ਵਿੱਚ ਕੀਰਤਨ ਕਰਨਾ, ਰਾਤ ਦਾ ਕੀਰਤਨ ਹੋਣਾ ਅਤੇ ਰਾਤ ਨੂੰ ਜਦੋਂ ਤਕਰੀਬਨ ਬਾਰਾਂ ਵਜੇ, ਇੱਕ ਵਜੇ ਆਪਣੇ ਆਸਣ ਤੇ, ਆਪਣੇ ਸਥਾਨ ਤੇ ਪਹੁੰਚਣਾ, ਸਾਰੇ ਸਿੰਘ ਜਿਹੜੇ ਸੀ ਆਰਾਮ ਕਰਨ ਲੱਗ ਪੈਂਦੇ ਸਨ ਤੇ ਵਿੱਚੋਂ ਜਿਹੜੇ ਕੁਝ ਸਿੰਘ ਸਨ ਉਹਨਾਂ ਦੀ ਵਾਰੀ-ਵਾਰੀ ਜਿਹੜੀ ਡਿਊਟੀ ਸੀਗੀ ਉਹ ਮਹਾਂਪੁਰਸ਼ਾਂ ਦੇ ਕੋਲ ਲੱਗਦੀ ਸੀ ਤੇ ਦਾਸ ਨੂੰ ਵੀ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਜਦੋਂ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਰਾਤ ਨੂੰ ਰਹਿਣਾ, ਆਪ ਜੀ ਇਸ਼ਨਾਨ ਕਰਕੇ ਸਵਾ ਬਾਰਾਂ ਵਜੇ ਚੌਂਕੜੇ ਦੇ ਵਿੱਚ ਬੈਠ ਜਾਂਦੇ। ਜੇ ਬੈੱਡ ਤੇ ਬੈਠੇ, ਬੈੱਡ ਤੇ ਚੌਂਕੜਾ ਮਾਰ ਲੈਣਾ, ਜੇ ਸੋਫੇ ਤੇ ਬੈਠੇ, ਸੋਫੇ ਸੋਫੇ ਦੇ ਉੱਪਰ ਹੀ ਚੌਂਕੜਾ ਮਾਰ ਲੈਣਾ। ਤੇ ਚੌਂਕੜਾ ਵੀ ਐਸਾ ਲਗਾਉਣਾ ਆਪ ਜੀ ਨੇ, ਜੇ ਬਾਰਾਂ ਇੱਕ ਵਜੇ ਬੈਠੇ ਤਕਰੀਬਨ ਸਵੇਰ ਦੇ ਛੇ ਵਜੇ ਤੱਕ, ਸੱਤ ਵਜੇ ਤੱਕ ਚੌਂਕੜੇ ਦੇ ਵਿੱਚ ਬੈਠਿਆ ਰਹਿਣਾ। ਤਕਰੀਬਨ ਛੇ ਮਹੀਨਾ ਜਿਹੜੀ ਡਿਊਟੀ ਮਹਾਂਪੁਰਸ਼ਾਂ ਦੇ ਨਾਲ ਦਾਸ ਨੇ ਕੀਤੀ ਤੇ ਉਹਦੇ ਵਿੱਚ ਜੋ ਵੇਖਿਆ, ਜੋ ਸਮਝ ਆਈ, ਜੋ ਪਰਮੇਸ਼ਰ ਵਾਹਿਗੁਰੂ ਨੇ ਕਿਰਪਾ ਕੀਤੀ, ਇੱਕ ਤੇ ਇਹ ਚੀਜ਼ ਵੇਖੀ ਕਿ ਕਦੇ ਵੀ ਮਹਾਂਪੁਰਸ਼ਾਂ ਨੂੰ ਆਰਾਮ ਕਰਦਿਆਂ ਜਾਂ ਆਪਾਂ ਕਹਿ ਦਈਏ ਵੀ ਜਿਵੇਂ ਸੌਂਦਿਆਂ ਨਹੀਂ ਵੇਖਿਆ। ਤਕਰੀਬਨ ਅੱਧੇ ਤੋਂ ਇੱਕ ਘੰਟਾ ਲੇਟਣਾ, ਉਹ ਵੀ ਸਿੰਘਾਂ ਨੂੰ ਕਹਿ ਦੇਣਾ ਕਿ ਇੰਨੇ ਵਜੇ ਮੈਨੂੰ ਜਗਾ ਦਿਓ। ਤੇ ਮਹਾਂਪੁਰਸ਼ਾਂ ਦੀ ਕਮਾਈ ਐਸੀ ਐਸੀ ਘਾਲਣਾ ਉਹਨਾਂ ਦੀ, ਜਦੋਂ ਸਵੇਰੇ ਛੇ ਵਜੇ ਚੌਂਕੜੇ ਤੋਂ ਉੱਠਣਾ ਤੇ ਆਪ ਜੀ ਦਾ ਜਿਹੜਾ ਚਿਹਰਾ ਇੰਨਾ ਨੂਰਾਨੀ, ਇੰਨਾ ਪ੍ਰਕਾਸ਼ਮਾਨ ਹੋਣਾ।
ਇੱਕ ਗੈਬੀ ਸ਼ਕਤੀ ਦੇ ਪ੍ਰਤੱਖ ਦਰਸ਼ਨ ਹੋਣੇ, ਇੱਦਾਂ ਮਹਿਸੂਸ ਹੋਣਾ ਜਿਵੇਂ ਕਿ ਪਰਮੇਸ਼ਰ ਵਾਹਿਗੁਰੂ ਪ੍ਰਗਟ ਹੋ ਗਏ ਨੇ, ਇੱਦਾਂ ਦਾ ਇੱਕ ਭਾਵ, ਇੱਕ ਫੀਲਿੰਗ ਆਉਣੀ। ਆਪ ਜੀ ਦਾ ਚਿਹਰਾ ਇੱਦਾਂ ਪ੍ਰਕਾਸ਼ ਦੇ ਨਾਲ ਭਰਿਆ ਹੋਣਾ, ਬਿਲਕੁਲ ਮੱਥੇ ਦੇ ਸੈਂਟਰ ਵਿੱਚ ਇੱਥੇ ਚਿੱਟੇ ਰੰਗ ਦੀ ਦੁਧੀਆ ਲਕੀਰ ਜਿਵੇਂ ਐਨ ਪ੍ਰਕਾਸ਼ ਝਲਕਦਾ ਹੋਣਾ, ਤੇ ਦਰਸ਼ਨ ਕਰਕੇ ਜਿਹੜਾ ਰੂਹ ਨੂੰ ਇੰਨਾ ਸਕੂਨ ਮਿਲਣਾ। ਜਦੋਂ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਣਾ ਤੇ ਇਸ ਗੱਲ ਦਾ ਅਹਿਸਾਸ, ਅੰਦਾਜ਼ਾ ਇਸ ਚੀਜ਼ ਤੋਂ ਲਗਾਇਆ ਜਾ ਸਕਦਾ ਸੀਗਾ ਕਿ ਆਪ ਜੀ ਦੇ ਇਹ ਸਾਰੇ ਇੱਥੇ ਚਿਹਰੇ ਦੇ ਉੱਪਰ ਮਾਸ ਇੱਦਾਂ ਉੱਡ ਜਾਂਦਾ ਸੀਗਾ, ਕਹਿਣ ਦਾ ਭਾਵ ਸੁਰਤ ਇੰਨੀ ਜ਼ਿਆਦਾ ਡੂੰਘਾਈ ਵਿੱਚ ਚਲੀ ਜਾਂਦੀ ਸੀਗੀ, ਉਸ ਪਰਮੇਸ਼ਰ ਵਾਹਿਗੁਰੂ ਦੇ ਪ੍ਰਕਾਸ਼ ਦੇ ਵਿੱਚ ਇੰਨੀ ਜ਼ਿਆਦਾ ਮੱਧਮਸਤ ਹੋ ਜਾਂਦੀ ਸੀਗੀ ਕਿ ਉਹਦੇ ਪਰ ਉਹ ਪ੍ਰਕਾਸ਼ ਦੇ ਨਾਲ, ਉਸ ਬ੍ਰਹਮ ਸ਼ਕਤੀ ਦੇ ਨਾਲ, ਸਰਵ ਸ਼ਕਤੀਮਾਨ ਪਰਮਾਤਮਾ ਦੀ ਜਿਹੜੀ ਸ਼ਕਤੀ ਹੈ ਉਹਦੇ ਨਾਲ ਉਹਦਾ ਜਿਹੜਾ ਤਾਪ ਆਪਾਂ ਕਹਿ ਦਈਏ, ਪ੍ਰਕਾਸ਼ ਦਾ ਜਿਹੜਾ ਜਾਹੋ ਜਲਾਲ ਆ, ਉਹਦੇ ਕਰਕੇ ਇੰਨੀ ਜ਼ਿਆਦਾ ਖੁਸ਼ਕੀ ਪੈਦਾ ਹੋਣੀ ਕਿ ਮਹਾਂਪੁਰਸ਼ਾਂ ਦੇ ਮੱਥੇ ਦੇ ਉੱਪਰ ਐਂ ਮਾਸ ਐਦਾਂ ਉੱਡ ਜਾਣਾ ਜਿਵੇਂ ਆਲੂ ਤੋਂ ਆਪਾਂ ਛਿਕੜੇ ਲਾਹੁੰਦੇ ਹਾਂ। ਤੇ ਦਾਸ ਨੇ ਜੋ ਅੱਖੀਂ ਵੇਖਿਆ ਆ ਇਹ ਉਹ ਦੱਸ ਰਿਹਾ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ। ਤੇ ਜਦੋਂ ਫਿਰ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਅਸੀਂ ਲੱਗਣਾ, ਜਿਵੇਂ ਕਿ ਸਿਰ ਦੇ ਵਿੱਚ ਤੇਲ ਲਾਉਣਾ, ਜਦੋਂ ਤੇਲ ਲਗਾਉਣਾ ਸਿਰ ਦੇ ਵਿੱਚੋਂ ਖੁਸ਼ਕੀ ਦੇ ਨਾਲ ਸਿੱਕਰੀ ਦੀ ਪਰਤ ਐਦਾਂ ਹੋਣੀ ਜਿਵੇਂ ਮੰਨ ਲਓ ਕਿ ਰੋਟੀ ਫਸਾਈ ਹੋਵੇ ਕਿਸੇ ਨੇ ਵਿੱਚ, ਐਂ ਹੱਥ ਪਾ ਕੇ ਕੇਸਾਂ ਵਿੱਚੋਂ ਐਂ ਖਿੱਚ ਕੇ ਉਹ ਸਿੱਕਰੀ ਨੂੰ ਕੱਢਣਾ। ਬਾਬਾ ਜੀ ਦਾ ਗੜਵਈ ਸਿੰਘ, ਬਾਬਾ ਜਸਵੀਰ ਸਿੰਘ, ਉਹਨਾਂ ਨੇ ਉਹ ਜਿਹੜੀਆਂ ਪਰਤਾਂ ਜਿਹੀਆਂ ਨਿਕਲਣੀਆਂ ਸਿੱਕਰੀ ਦੀਆਂ ਉਹ ਸੰਭਾਲ ਕੇ ਵੀ ਰੱਖੀਆਂ ਸੀ। ਹੁਣ ਵੈਸੇ ਮੈਂ ਕਦੇ ਪੁੱਛਿਆ ਨਹੀਂ ਵੀ ਉਹ ਉਹਨਾਂ ਕੋਲ ਹੈ ਕਿ ਨਹੀਂ ਹੈ। ਤੇ ਜਿੱਥੇ ਦਸਮ ਦਵਾਰ ਹੁੰਦਾ ਆ, ਬਿਲਕੁਲ ਜਿੱਥੇ ਹਿੰਦੂ ਭਰਾ ਆਪਣੇ ਬੋਦੀ ਰੱਖਦੇ ਆ, ਤੇ ਜਿਹੜਾ ਆਪਾਂ ਜੂੜਾ ਕਰਦੇ ਆ, ਪਹਿਲੇ ਜੂੜਾ ਜਿਹੜਾ ਸੀਗਾ ਉਹ ਬਿਲਕੁਲ ਆਪਾਂ ਇੱਥੇ ਬਿਲਕੁਲ ਪਿੱਛੇ ਕਰਦੇ ਸੀਗੇ, ਹੁਣ ਹੌਲੀ ਹੌਲੀ ਉਹ ਜੂੜਾ ਅੱਗੇ ਆ ਗਿਆ। ਉਹ ਜੂੜਾ ਜਿਹੜਾ ਬਿਲਕੁਲ ਜਿੱਥੇ ਦਸਵਾਂ ਦਵਾਰ ਸੀਗਾ ਉੱਥੇ ਕਰਿਆ ਕਰਦੇ ਸੀਗੇ। ਉਸ ਜਗ੍ਹਾ ਦੇ ਉੱਪਰ ਮਹਾਂਪੁਰਸ਼ਾਂ ਦੇ ਐਨ ਬਿਲਕੁਲ ਐਨੇ ਐਨੇ ਦੋ ਡੂੰਘੇ ਟੋਏ, ਜਿਵੇਂ ਆਪਾਂ ਕਹਿ ਲਈਏ ਵੀ ਦੋ ਡੂੰਘੇ ਟੋਏ, ਜਿਵੇਂ ਦੋ ਅੱਖਾਂ ਵਾਂਗੂ ਲਾ ਲਈਏ ਐਦਾਂ। ਤੇ ਉਹ ਐਨੇ ਜ਼ਿਆਦਾ ਨਰਮ ਸੀਗੇ ਵੀ ਤੁਸੀਂ ਹਿਸਾਬ ਲਾ ਲਓ ਵੀ ਐਨੀ ਐਨੀ ਜਿਹੜੀ ਉਂਗਲ ਆ, ਤੁਸੀਂ ਐ ਵਿੱਚ ਐ ਬਿਲਕੁਲ ਐ ਐਨੀ ਨਰਮ ਸੀ ਉਹ ਜਗ੍ਹਾ ਤੇ ਐ ਟੋਏ ਬਣੇ ਹੋਏ। ਤੇ ਇਸ ਗੱਲ ਦੀ ਵੀ ਦਾਸ ਨੇ ਖੋਜ ਕੀਤੀ ਤੇ ਪਤਾ ਚੱਲਿਆ ਕਿ ਜਿਹੜੇ ਸਤਪੁਰਸ਼ ਹੁੰਦੇ ਨੇ, ਪੂਰਨ ਮਹਾਂਪੁਰਸ਼ ਹੁੰਦੇ ਨੇ, ਇਹ ਜਿਹੜੀ ਚੀਜ਼ ਹੈ ਉਹਨਾਂ ਦੇ ਹੁੰਦੀ ਹੈ। ਉਹ ਗੱਲ ਅਲੱਗ ਹੈ ਕਿ ਮਹਾਂਪੁਰਸ਼ਾਂ ਨੇ ਆਪਣੇ ਆਪ ਨੂੰ ਜਣਾਇਆ ਨਹੀਂ। ਤੇ ਜਿਹੜੀ ਇਹ ਦੁਨੀਆ ਆ, ਦੁਨੀਆ ਸਿਰਫ ਕੌਤਕ ਤੇ ਕਰਾਮਾਤਾਂ ਨੂੰ ਵੇਖਦੀ ਹੈ। ਉਹ ਵੀ ਅੱਗਾ ਅੱਗੇ ਆਪਾਂ ਵਿਚਾਰ ਕਰਾਂਗੇ, ਜਿਹੜੇ ਕੌਤਕ ਕਰਾਮਾਤਾਂ ਅੱਖੀ ਵੇਖੀਆਂ ਜਿਹੜੀਆਂ ਮਹਾਂਪੁਰਸ਼ਾਂ ਦੀਆਂ, ਉਹ ਵੀ ਅੱਗੇ ਆਪਾਂ ਵੀਡੀਓ ਬਣਾਵਾਂਗੇ। ਜੋ ਅੱਖੀ ਡਿੱਠੀਆਂ, ਜੋ ਖੁਦ ਨਾਲ ਬੀਤੀਆਂ, ਉਹਨਾਂ ਤੇ ਵਿਚਾਰ ਕਰਾਂਗੇ ਤੇ ਉਹਨਾਂ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ, ਸ਼ਰਧਾਲੂਆਂ ਨੂੰ ਵੀ ਬੇਨਤੀ ਕਰਾਂਗੇ ਜਿਨ੍ਹਾਂ ਦੇ ਨਾਲ ਉਹ ਕਰਾਮਾਤਾਂ, ਉਹ ਕੌਤਕ ਵਰਤੇ, ਜੋ ਮਹਾਂਪੁਰਸ਼ਾਂ ਨੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਬਾਰੇ ਵੀ ਆਪਾਂ ਵਿਚਾਰ ਕਰਾਂਗੇ। ਕਹਿਣ ਦਾ ਮੇਰਾ ਭਾਵ ਆ ਕਿ ਮਹਾਂਪੁਰਸ਼ਾਂ ਦੀ ਜਿਹੜੀ ਕਮਾਈ ਉਹ ਇੰਨੀ ਡਾਢੀ ਸੀ, ਇੰਨੀ ਡੂੰਘੀ ਸੀ। ਬਦਾਮ ਰੋਗਨ ਤੇਲ ਜਿਹੜਾ ਸੀਗਾ, ਉਹਦੇ ਨਾਲ ਅਸੀਂ ਸਿਰ ਦੇ ਵਿੱਚ ਮਹਾਂਪੁਰਸ਼ਾਂ ਦੇ ਮਾਲਿਸ਼ ਕਰਨੀ। ਪੈਰਾਂ ਦੇ ਜਿਹੜੇ ਸੀਗੇ, ਪੈਰ ਜਿਹੜੇ ਆ ਨੀਚੇ ਤੋਂ, ਉਹਨਾਂ ਦੇ ਐਂ ਛਿਕੜੇ ਉੱਡ ਜਾਣੇ, ਇਹ ਹੱਥਾਂ ਦੀਆਂ ਜਿਹੜੀਆਂ ਪਰਤਾਂ ਇਹਨਾਂ ਤੋਂ ਐਂ ਛਿਕੜੇ ਜਿਹੇ ਉੱਡ ਜਾਣੇ। ਕਹਿਣ ਦਾ ਭਾਵ ਵੀ ਇੰਨੀ ਖੁਸ਼ਕੀ ਪੈਦਾ ਹੁੰਦੀ ਸੀਗੀ ਨਾਮ ਜਪਣ ਦੇ ਨਾਲ। ਤਕਰੀਬਨ ਮੰਨ ਕੇ ਚੱਲੋ ਆਪ ਜੀ ਕਿ ਅੱਧ ਪਾ ਬਦਾਮ ਰੋਗਨ ਤੇਲ ਜਿਹੜਾ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਸਿਰ ਦੇ ਵਿੱਚ ਤਲੀਆਂ ਚਸਣੀਆਂ, ਪੈਰਾਂ ਦੀਆਂ ਤਲੀਆਂ ਚਸਣੀਆਂ, ਮਾਲਿਸ਼ ਕਰਨੀ, ਲੱਗ ਜਾਣਾ ਇੱਦਾਂ। ਤੇ ਸਾਰਿਆਂ ਨਾਲੋਂ ਜਿਹੜੀ ਵੱਡੀ ਗੱਲ ਸੀ, ਕਦੇ ਮਹਾਂਪੁਰਸ਼ਾਂ ਨੂੰ ਉਬਾਸੀ ਲੈਂਦਿਆਂ ਨਹੀਂ ਵੇਖਿਆ, ਕਦੇ ਵੀ। ਇੰਨੀ ਕੁ ਜਿਹੜੀ ਵਿਚਾਰ ਆ ਅੱਜ ਦੀ, ਜਿਹੜੀ ਮਹਾਂਪੁਰਸ਼ਾਂ ਦੀ ਕਮਾਈ ਜੋ ਅੱਖੀ ਡਿੱਠੀ ਹੈ, ਉਹ ਮੈਂ ਸਿਰਫ ਆਪ ਜੀ ਨਾਲ ਸਾਂਝੀ ਕਰ ਰਿਹਾ ਹਾਂ। ਬਾਕੀ ਜਿਹੜੀ ਉਹਨਾਂ ਨੇ ਘਾਲ ਕਮਾਈ ਕੀਤੀ, ਜਿਹੜੀ ਜੀਵਨ ਆਪਣੇ ਵਿੱਚ ਘਾਲਣਾ ਕੀਤੀ, ਜਿਹੜੇ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ, ਸਮੇਂ ਦੇ ਵਿੱਚ ਜਿਹੜੀ ਘਾਲਣਾ ਕੀਤੀ, ਉਹਦਾ ਤੇ ਉਹ ਕਹਿਣੀ ਕਥਨੀ ਤੋਂ ਪਰੇ ਹੈ। ਉਹਦੇ ਬਾਰੇ ਆਪਾਂ ਜ਼ਰੂਰ ਅੱਗੇ ਵਿਚਾਰ ਕਰਾਂਗੇ ਕਿ ਉਸ ਸਮੇਂ ਦੇ ਵਿੱਚ ਮਹਾਂਪੁਰਸ਼ਾਂ ਨੇ ਜਿਹੜੀ ਘਾਲਣਾ ਆ ਉਹ ਕਿੱਦਾਂ ਘਾਲੀ।
ਤੇ ਮਹਾਰਾਜ ਜੀ ਕਿਰਪਾ ਕਰਨ, ਸੁਮੱਤ ਬਖਸ਼ਣ, ਸੋਝੀ ਬਖਸ਼ਣ, ਮਹਾਂਪੁਰਸ਼ ਆਸ਼ੀਰਵਾਦ ਦੇਣ ਤੇ ਉਹਨਾਂ ਦੇ ਜੀਵਨ ਬਾਰੇ ਆਪਾਂ ਵੱਧ ਤੋਂ ਵੱਧ ਜਿਹੜਾ ਆ ਸੰਗਤਾਂ ਨੂੰ ਦੱਸ ਸਕੀਏ, ਕਿਉਂਕਿ ਐਸੇ ਰੱਬ ਦੇ ਪਿਆਰੇ ਕਦੇ-ਕਦੇ ਧਰਤੀ ਤੇ ਆਉਂਦੇ ਨੇ ਤੇ ਦੁਨੀਆ ਦਾ ਉਧਾਰ ਕਰਕੇ ਜਿਹੜਾ ਆ ਚਲੇ ਜਾਂਦੇ ਨੇ। ਉਹ ਗੱਲ ਵੱਖਰੀ ਹੈ ਕਿ ਸਮਾਜ ਜਿਹੜਾ ਆ, ਇਹ ਸਮਾਜ ਦੀ ਫਿਤਰਤ ਆ, ਸਮੇਂ-ਸਮੇਂ ਦੇ ਉੱਪਰ ਇਹ ਬਦਲਦਾ ਰਹਿੰਦਾ ਹੈ, ਸਭ ਕੁਝ ਭੁੱਲ ਜਾਂਦਾ ਹੈ। ਸੋ ਗਲਤੀਆਂ ਦੀ ਮਾਫੀ। ਅਗਲੀ ਵਿਚਾਰ ਆਪਾਂ ਫੇਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।